ਛੱਡ ਸਕਦਾ। ਕਹਿੰਦਾ ਫਿਰ ਜੇ ਤੂੰ ਛੱਡ ਨਹੀਂ ਸਕਦਾ ਸ਼ੁਕਰਾਨਾ ਕਰਨਾ, ਤਾਂ ਸਮਝ ਲਓ ਤੈਨੂੰ ਮਹਾਰਾਜ ਨੇ ਹੋਰ ਦੇਈ ਜਾਣਾ। ਫਿਰ ਭਿਖਾਰੀ ਕੋਲ ਗਿਆ, ਉਹ ਕਹਿੰਦਾ ਵੀ ਸ਼ੁਕਰਾਨਾ ਕਰ। ਕਹਿੰਦਾ ਸ਼ੁਕਰਾਨਾ ਕਾਹਦਾ ਕਰਨਾ, ਮੈਨੂੰ ਦਿੱਤਾ ਹੀ ਕੁਛ ਨਹੀਂ। ਉਹ ਹਵਾ ਆਈ, ਜਿਹੜਾ ਕੱਪੜਾ ਸੀ ਉਹ ਵੀ ਉਤਰ ਗਿਆ। ਹਾਂ, ਇਹ ਇੱਕ ਐਗਜ਼ਾਮਪਲ ਹੈ, ਦ੍ਰਿਸ਼ਟਾਂਤ ਹੈ। ਜਦੋਂ ਆਪਾਂ ਸ਼ੁਕਰਾਨਾ ਕਰਾਂਗੇ ਨਾ ਮਹਾਰਾਜ ਦਾ, ਸ਼ੁਕਰਾਨਾ ਰੋਜ਼ ਕਰਨਾ ਚਾਹੀਦਾ। ਆਪਾਂ ਕਈ ਬੰਦੇ ਨਾ, ਉਹਨਾਂ ਦੀ ਰੋਣ ਦੀ ਆਦਤ ਪਈ ਹੁੰਦੀ ਹੈ, ਉਹ ਰੋਈ ਜਾਣਗੇ, ਹਾਏ ਆਹ ਨਹੀਂ ਦਿੱਤਾ ਜੀ, ਹਾਏ ਆਹ ਨਹੀਂ ਦਿੱਤਾ, ਆਹ ਨਹੀਂ ਦਿੱਤਾ। ਕੋਈ ਚੰਗੀ ਚੀਜ਼, ਜੇ ਆਪਣਾ ਸਰੀਰ ਦੀ ਤੰਦਰੁਸਤੀ ਹੈ, ਤਾਂ ਇਹ ਵੀ ਸ਼ੁਕਰ ਕਰੋ ਵੀ ਆਪਾਂ ਦਵਾਈ ਨਹੀਂ ਖਾਂਦੇ, ਤਾਂ ਵੀ ਸ਼ੁਕਰਾਨਾ।
ਸਤਿਨਾਮ, ਇਹ ਬਹੁਤ ਵੱਡੀ ਬਹੁਤ ਵੱਡੀ ਗੱਲ।
ਇਹ ਬਹੁਤ ਵੱਡੀ ਗੱਲ। ਜਿਹੜੇ ਦਵਾਈ ਖਾਂਦੇ ਸ਼ੂਗਰ ਦੀ, 3-3 ਲੱਖ ਕਮਾਉਣ ਵਾਲੇ ਵੀ, ਉਹਨਾਂ ਦੇ ਚਿਹਰੇ ਤੇ ਰੌਣਕ ਨਹੀਂ ਹੈ। ਗੱਡੀਆਂ ਵੀ ਆ ਗਈਆਂ। ਕੱਲ੍ਹ ਵੀ ਇਹੀ ਵਿਚਾਰ ਚੱਲਦੀ ਸੀ ਵੀ ਗੱਡੀਆਂ ਵੀ ਆ ਗਈਆਂ, ਇਮਾਰਤਾਂ ਵੀ ਬਣ ਗਈਆਂ, ਸੋਹਣੇ ਸੋਹਣੇ ਘਰ ਵੀ ਬਣ ਗਏ, ਸੋਹਣੇ ਸੋਹਣੇ ਪਦਾਰਥ ਵੀ, ਮਨ ਫੇਰ ਖੁਸ਼ ਨਹੀਂ ਹੈ। ਫਿਰ ਤਾਂ ਉਹ ਗਰੀਬ ਹੀ ਚੰਗਾ ਵਿਚਾਰਾ, ਜਿਹੜਾ 10,000 ਕਮਾਉਂਦਾ, ਖੁਸ਼ ਤਾਂ ਹੈ। ਜਿਹੜੀ ਮਨ ਦੀ ਖੁਸ਼ੀ ਹੈ, ਪੈਸੇ ਨਾਲ ਨਹੀਂ ਮਿਲਣੀ ਸਾਧ ਸੰਗਤ। ਮਨ ਖੁਸ਼ ਹੁੰਦਾ ਜਦੋਂ ਗੁਰੂ ਨਾਨਕ ਮਿਲ ਜਾਵੇ। ਗੱਜ ਕੇ ਆਖੋ ਸਤਿਨਾਮ। ਪੈਸੇ ਨਾਲ ਥੋੜ੍ਹਾ ਖੁਸ਼ੀ ਮਿਲਦੀ ਹੈ। ਇੱਧਰ ਗੁਰਦਾਸਪੁਰ ਵੱਲ ਜਾਈਦਾ, ਮੈਂ ਰੋਂਦੇ ਦੇਖੇ ਆ ਪੈਸੇ ਵਾਲੇ, 100-100, 200-200 ਕਿੱਲਿਆਂ ਵਾਲੇ ਰੋਂਦੇ ਉਹ।